ਖਬਰ ਲੈਣੇ ਡੇਰਾਬੱਸੀ ਤੋਂ, ਜਿੱਥੇ ਮੁੱਖ ਮਾਰਗ ਉੱਤੇ ਪਿੰਡ ਭਾਂਖਰਪੁਰ ਤੋਂ ਚੰਡੀਗੜ੍ਹ ਅੰਬਾਲਾ ਤੋਂ ਨਾਜਾਇਜ਼ ਉਸਾਰੀਆਂ ਤੋੜੀਆਂ ਗਈਆਂ। National Highway Authority of India ਨੇ ਅੰਬਾਲਾ ਸੜਕ ਉੱਪਰ ਪਿੰਡ ਭਾਂਖਰਪੁਰ ਦੀ ਟ੍ਰੈਫਿਕ ਲਾਈਟਾਂ ਨੂੰ ਖਤਮ ਕਰਨ ਲਈ ਇੱਥੇ ਓਵਰਪਾਸ ਬਣਾਉਣ ਦਾ ਕੰਮ ਚਾਲੂ ਕਰ ਲਿਆ ਹੈ। ਅੱਜ ਅਥਾਰਟੀ ਵੱਲੋਂ ਪਿੰਡ ਭਾਂਖਰਪੁਰ ਵਿਖੇ ਸੜਕ ਦੇ ਦੋਵੇਂ ਪਾਸੇ ਓਵਰਪਾਸ ਵਿੱਚ ਅੜਿੱਕਾ ਬਣ ਰਹੀ ਨਾਜਾਇਜ਼ ਉਸਾਰੀਆਂ ਨੂੰ ਹਟਾ ਦਿੱਤਾ ਗਿਆ ਹੈ। ਪ੍ਰਸ਼ਾਸਨ ਵੱਲੋਂ ਇਸ ਮੁ- ਮੁਹਿੰਮ ਦੀ ਅਗਵਾਈ ਤਹਿਸੀਲਦਾਰ ਕੁਲਦੀਪ ਸਿੰਘ ਕਰ ਰਹੇ ਸੀ। ਸੁਰੱਖਿਆ ਦੇ ਮੱਦੇਨਜ਼ਰ ਮੌਕੇ ਤੇ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਸੀ। ਦੇਖੋ ਮੌਕੇ ਦੀਆਂ ਤਸਵੀਰਾਂ। ਡੇਰਾਬੱਸੀ ਤੋਂ ਨਵਨੀਤ ਸਿੰਘ ਦੀ ਰਿਪੋਰਟ।